ਮੰਮਾ ਜੀ, ਅੰਬ ਖਾਣਾ?
ਨਹੀਂ ਨਹੀਂ, ਸਮਝੇ ਏਦਾਂ ਮੈਂ ਇੱਕ ਗੱਲ ਵੇਖੀ ਆ, ਰੋਟੀ ਵਾਰੀ ਤੇਰਾ ਝੱਟ ਹੀ ਢਿੱਡ ਭਰ ਜਾਂਦਾ, ਅੱਧੀ ਰੋਟੀ ਨਹੀਂ ਤੈਨੂੰ ਲੰਘਦੀ ਤੇ ਮੈਨੂੰ ਮੰਮਾ ਭੁੱਖ ਬਸ ਹੋ ਗਈ ਆ, ਮੈਂ ਨਹੀਂ ਖਾਣਾ ਕੁਛ ਵੀ। ਤੇ ਮਗਰੋਂ ਥੋੜੀ ਮੈਂ ਅਜੇ ਭਾਂਡੇ ਹੀ ਸਾਫ਼ ਕਰਦੀ ਹੁੰਦੀ ਆ ਤੇ ਤੈਨੂੰ ਭੁੱਖ ਫੇਰ ਲੱਗ ਜਾਂਦੀ, ਉਹ ਵੀ ਚੀਜ਼ੀਆਂ ਦੀ।
ਅੰਮਾ।
ਹੁਣ ਇਹ ਹੱਕਾ ਨਿਊਡਲ ਬਣਾ ਦੇ, ਹੱਕਾ ਨਿਊਡਲ ਬਣਾ ਦੇ।
ਰੋਟੀ ਦਾ ਰੋਟੀ ਦਾ ਢਿੱਡ ਬਸ ਇੰਨਾ ਕਾ ਤੇ ਜੰਕ ਫੂਡ ਵਾਲਾ ਐਡਾ ਵੱਡਾ।
ਹਾਂ, ਤੇ ਮਗਰ ਜੰਕ ਫੂਡ ਨਾਲ ਐਡਾ ਵੱਡਾ ਜਾਂ ਤੇ ਮਾਵਾਂ ਵਰਗੀ ਹੋ ਜਾਏਗੀ ਤੇ ਜਾਂ ਫਿਰ ਭੂਈ ਵਰਗੀ ਰਹਿ ਜਾਏਗੀ ਨਿੱਕੀ ਜੀ। ਰੋਟੀ ਖਾ ਲਿਆ ਕਰ, ਸਾਰੀ ਤਾਕਤ ਰੋਟੀ 'ਚ ਹੀ ਹੁੰਦੀ ਆ। ਰੋਟੀ ਖਾਇਆ ਕਰ, ਦੁੱਧ ਪੀਆ ਕਰ, ਚੌਲ ਖਾਇਆ ਕਰ।
ਓਕੇ।
ਪ੍ਰੋਟੀਨ, ਫਾਈਬਰ, ਇਹ ਸਾਰੀਆਂ ਚੀਜ਼ਾਂ ਲਈਦੀਆਂ ਹੁੰਦੀਆਂ, ਖਾਈ ਦੀਆਂ, ਫਿਰ ਕਿਤੇ ਜਾ ਕੇ ਤੇ ਸਿਹਤ ਬਣਦੀ ਆ। ਆ ਜੰਕ ਫੂਡ ਨੇ ਕੀ ਦੇਣਾ ਵਾ?
ਮੰਮਾ, ਭੂਈ ਆ ਗਏ।
ਹੂੰ। ਲੈ ਲਾ, ਇਹਨੇ ਨੀ ਚੈਨ ਨਾਲ। ਮੈਂ ਕਿਹਾ ਜਾ ਘੜੀ ਜਾ ਕੇ ਤੇ ਸੁਮਨ ਨਾਲ ਅੱਗੇ ਬਹਿ ਆ, ਪਰ ਕਿੱਥੇ।
ਲਿਆਓ ਭਾਬੀ, ਮੈਂ ਬਣਾਵਾਂ ਨਿਊਡਲ।
ਤੈਨੂੰ ਕਿੱਦਾਂ ਪਤਾ ਲੱਗ ਗਿਆ ਵੀ ਅਸੀਂ ਨਿਊਡਲ ਬਣਾਉਣ ਦੇ?
ਮੈਂ ਵੇਖ ਲਿਆ ਯਾਰ, ਵੇਖੋ ਆਹ ਕਰਦੀ ਪਿਆ।
ਨਹੀਂ ਨਹੀਂ ਮੰਮਾ, ਭੂਈ ਨੂੰ ਨਹੀਂ ਕਹਿਣਾ ਕਿ ਬਣਾਓ। ਭੂਈ ਨੇ ਤਾਂ ਹੱਕਾ ਨੂਡਲ ਨੂੰ ਬੱਕਾ ਨੂਡਲ ਹੀ ਬਣਾ ਦੇਣਾ ਵਾ।
ਸੁਣ ਲੈ, ਮੈਂ ਨਿਊਡਲ ਬਣਾਉਣੀ ਆ, ਚਾਹ ਤੇਰੇ ਕੋਲ ਬਣਦੀ ਨੀ।
ਭਾਬੀ, ਅੱਗੇ ਤੁਸੀਂ ਤਾਂ ਮੈਨੂੰ ਗੱਲਾਂ ਕਰਦੇ ਕਰਦੇ, ਹੁਣ ਤੁਹਾਡੀ ਕੁੜੀ ਵੀ ਬੜੀਆਂ ਗੱਲਾਂ ਕਰਦੀ ਹੈ। ਤੁਹਾਡੇ ਤੇ ਕੋ ਭਾਬੀ ਕਦੀ ਕੁਛ ਕਿਹਾ ਨਹੀਂ ਹੈ, ਤੇ ਮੈਂ ਤੁਹਾਡੀ ਕੁੜੀ ਨੂੰ ਨਾ ਮੇਰੀ ਭਤੀਜੀ ਲੱਗਦੀ, ਮੈਂ ਉਹ ਭੜਕਾ ਦੇਣਾ ਜੇ ਸਿੱਧੀ ਗੱਲ।
ਫੜਕਾਈ ਹੈ ਤੂੰ ਭਲਾ?
ਵੇਖਿਓ ਵੇ, ਜਾਓ ਭਾਬੀ, ਗੱਲਾਂ ਨਹੀਂ ਕਰਨੋਂ ਹਟਦੇ।
ਲੈ ਲੈ ਲਾ, ਰੁੱਸ ਕੇ ਚਲ ਗਈ। ਹੁਣ ਤੇਰੇ ਪਿਓ ਕੋ ਸ਼ਿਕਾਇਤ ਲਾ ਦੇਣੀ ਇਹਨੇ।
ਮੰਮਾ, ਆਈਡੀਆ।
ਆਈਡੀਆ ਹੁਣ ਕਾਹਦਾ? ਹੁਣ ਨਹੀਂ ਕੋਈ ਵੀ ਆਈਡੀਆ ਚੱਲਣਾ।
ਮੰਮਾ, ਆਈਡੀਆ ਮੈਂ ਕਿਹਾ ਨਾ ਮੇਰਾ ਬੜਾ ਵਧੀਆ ਵਾ।
ਕੀ?
ਦੱਸਾਂ ਕਿ ਅਸੀਂ ਨਾ ਪਾਪਾ ਨੂੰ ਕਹਿ ਦਾਂਗੇ ਨਾ, ਆਪਾਂ ਤਾਂ ਬਸ ਹੱਕਾ ਨੂਡਲ ਬਣਾਉਣੇ ਹੀ, ਤਾਂ ਭੂਈ ਨੂੰ ਕੋਈ ਕਿਹਾ ਹੀ ਨਹੀਂ ਹਨਾ।
ਹਾਂ।
ਅਸੀਂ ਕਹਿ ਦਾਂਗੇ ਕਿ ਸਾਰਿਆਂ ਵਾਸਤੇ ਬਣਾਉਣ ਦੇ ਆ, ਤੇ ਮੰਮਾ ਕਹਿੰਦੇ ਕਿ ਤੂੰ ਵੀ ਲੈ ਲਈ, ਤੇ ਉਦੋਂ ਚ ਕਹਿੰਦੇ ਕਿ ਮੈਂ ਬਣਾਉਣੀ ਆ ਹਨਾ।
ਹਮ। ਬੜੀ ਚਲਾਕ ਆ। ਪਹਿਲਾਂ ਤੇ ਕਹਿੰਦੀ ਮੈਂ ਕਿਸੇ ਨੂੰ ਨਹੀਂ ਦੇਣੇ, ਹੁਣ ਪਤਾ ਨਾ ਪਾਪਾ ਕੋ ਗਾਲਾਂ ਪੈਣੀਆਂ, ਤੇ ਹੁਣ ਸਾਡੇ ਲਈ ਬਣਾਉਣ ਦੇ ਆ। ਹੁਣ ਵੇਖੋ ਅੰਦਰ ਜਾ ਕੇ ਕੀ ਬਣਦਾ।
ਸਾਰਿਆਂ ਨੂੰ ਤੇ ਨਹੀਂ, ਦੀਦੀ ਨੂੰ ਦੇ ਦਾਂਗੇ ਜਿਹੜੇ ਰੁੱਸੇ ਆ।
ਵੀਰੇ, ਪਹਿਲਾਂ ਤਾਂ ਮੈਨੂੰ ਭਾਬੀ ਗੱਲਾਂ ਕਰਦੇ, ਹੁਣ ਤੇਰੀ ਕੁੜੀ ਵੀ ਮੇਰੀ ਹਾਈਟ ਬਾਰੇ ਬੋਲਣ ਡੈ ਪਈ ਆ।
ਕੀ ਆਂਦੀ ਇਹਨੂੰ?
ਮੈਂ ਨਿਊਡਲ ਬਣਾ ਦਿੰਨੀ ਆ, ਅੱਗੋਂ ਮੈਨੂੰ ਕਹਿੰਦੀ ਤੂੰ ਤੇ ਹੱਕੇ ਦਾ ਬੱਕਾ ਨਿਊਡਲ ਬਣਾ ਦੇਣੇ ਆ।
ਵੀ ਕੋਈ ਬਣਾਉਣ ਡਿਆ ਵਾ?
ਬਣਾਉਣ ਡਈ ਭਾਬੀ ਕੇ।
ਤੂੰ ਕਰਨਾ ਬਣਾਉਣਾ ਸੀ ਗਰਮੀ।
ਤੇ ਫਿਰ ਕੀ ਜੇ ਮੈਂ ਬਣਾ ਦਿੰਦੀ? ਓਦਾਂ ਭਾਬੀ ਕਹਿੰਦੀ ਰਹਿੰਦੀ ਆ ਵੀ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ।
ਤੇ ਜਦੋਂ ਤੂੰ ਬਣਾਉਣ ਡਈ ਏ, ਤੂੰ ਮੈਂ ਨਾਲ ਬਹਿ ਕੇ ਖਾ ਹਾਂ।
ਖਾ ਇੱਥੇ। ਸਮਝਾਣਾ ਆਪਣੀ ਕੁੜੀ ਨੂੰ ਸਿੱਧੀ ਗੱਲ ਈ।
ਚੱਲ ਤੂੰ ਟੈਨਸ਼ਨ ਨਾ, ਮੈਂ ਸਮਝਾ ਲੂੰਗਾ ਉਹਨੂੰ।
ਤੁਸੀਂ ਸਮਝਾਉਂਦੇ ਆ ਤੇ ਫਿਰ ਮੈਨੂੰ ਗੱਲਾਂ ਵੀ ਨਾ ਕਰਨ।
ਉਹ ਸਮਝਾਉਣਾ ਵਾਂ, ਪਰ ਕੀ ਕਰਾਂ ਮੈਂ ਹੁਣ, ਉਹਨਾਂ ਦੀ ਜ਼ਬਾਨ ਲੰਮੀ ਹੋਈ ਹੈ।
ਮੰਮੀ, ਕੀ ਬਣਾਉਣ ਡਈ ਆ?
ਆਲੂ ਬਤਾਊਂ ਲੱਗੀ ਆ ਬਣਾਉਣ।
ਆ ਰੋਜ਼ ਹੀ ਆਲੂ ਬਤਾਊਂ? ਹਲੇ ਕੱਲ ਖਾਦੇ ਆ।
ਆਹੋ, ਤੈਨੂੰ ਭੁਲੇਖਾ ਲੱਗਾ, ਕੱਲ ਆਲੂ ਬਤਾਊਂ ਥੋੜੇ ਹੈਗੇ।
ਆ ਬਣਾਉਣਾ ਦਾ ਮੀਟ ਬਣਾਇਆ, ਮੈਨੂੰ ਨੀ ਪਤਾ ਵੀ।
ਮੀਟ ਬਣਾ, ਜਾ ਫੇਰ ਲੈ ਆ ਜਾ ਕੇ।
ਲਿਆ ਦੇ 200 ਰੁਪਿਆ।
ਉਹ ਕਿਹੜਾ ਵਾ ਜਿਹੜਾ ਤੈਨੂੰ 200 ਦਾ ਮੀਟ ਦੇ ਦੂਗਾ?
ਚੱਲ ਮੇਰੇ ਜੋਗਾ ਤੇ ਆ ਹੀ ਜਾਊਗਾ।
ਤੇ ਤੇਰੇ ਜੋਗਾ ਤਾਂ ਬਾਕੀ ਅਸੀਂ ਕਿੱਥੇ ਜਾਵਾਂਗੇ?
ਆ।
ਆਹੋ, 200 ਦਾ ਮੀਟ ਦੇ ਇਹਨੂੰ, ਬਣਾਉਣਾ ਇਹਨੇ ਮੀਟ।
ਮੰਮੀ, ਜੇ ਮੀਟ ਖਵਾਇਆ ਹੁੰਦਾ ਮੈਨੂੰ ਹੈ, ਵੇਖ ਕਿ ਲੋਕਾਂ ਦੇ ਪੁੱਤ ਕਿੱਡੇ ਕਿੱਡੇ ਲੰਮੇ ਹੋ ਗਏ ਆ ਤੇ ਮੈਂ ਨਾ ਲੰਮਾ ਹੋ ਜਾਣਾ?
ਆਹੋ, ਲੰਮਾ ਹੋ ਜਾਣਾ। ਜਿਹੜੀ ਫ੍ਰੀ ਦੀ ਐਕਸਰਸਾਈਜ਼ ਵਾ, ਉਹ ਨਹੀਂ ਤੂੰ ਕਰ ਸਕਦਾ।
ਆ ਸਭ ਕੁਝ ਫ੍ਰੀ ਕਰਾ ਲਾ।
ਆਹੋ, ਤੇ ਤੂੰ ਮੀਟ ਖਾ ਲਾ, ਮੀਟ ਦਾ ਤੂੰ ਬਹੁਤ ਲੰਮਾ ਹੋ ਜਾਣਾ ਵਾ।
ਆ ਲੋਕਾਂ ਦੇ ਪੁੱਤ ਕਿੰਨੇ ਖਾਂਦਾ ਵਾ।
ਖਾਂਦੇ ਆ ਲੋਕਾਂ ਦੇ ਪੁੱਤ।
ਆ ਤੁਸੀਂ ਪੈਸੇ ਵੀ ਨੀ ਦਿੰਦੇ, ਦੇ ਦੋ 200 ਰੁਪਿਆ।
200 ਰੁਪਈਆ ਦੇਣ, 200 ਦਾ ਤੂੰ ਅੱਗੇ ਪਵਾੜਾ ਪਾਇਆ, ਜਿਹੜੀ ਜੱਸੀ ਆ, ਜੱਸੀ ਨੂੰ ਆਨਾ ਮੈਂ ਦੇਣੇ ਆ, ਤੇ ਹੁਣ ਕਿਹੜਾ ਤੂੰ ਮੀਟ ਲਿਆਉਣਾ, ਤੂੰ ਉਹਨੂੰ ਹੀ ਦੇਣੇ ਆ।
ਓਏ ਯਾਰ, ਝੂਠ ਬੋਲਦਾ ਯਾਰ, ਕੀ ਕਰਦੇ ਹੋ?
ਨਹੀਂ ਝੂਠ ਮਾਰਦਾ, ਮੈਨੂੰ ਪਤਾ, ਉਹ ਨਹੀਂ ਮੁੰਡਾ ਝੂਠ ਮਾਰਦਾ।
ਤੇ ਨਾਲ ਉਹਦੀ ਮੰਮੀ ਨਾਲ ਜਾ ਕੇ ਤੇ ਗੱਲ ਕਰਕੇ ਆਇਆ ਅੱਜ।
ਕਾਹਦੀ ਗੱਲ ਕਰਕੇ ਆਵਾਂ?
ਜਿਹੜੀ ਹੁਣ ਇਹ ਗੱਲ ਤੁਹਾਨੂੰ ਦੱਸ ਕੇ ਗਿਆ ਸੀ।
ਕੀ ਦੱਸ ਕੇ ਗਿਆ ਉਹ ਮੈਨੂੰ?
ਕਿ ਇਹ ਜੱਸੀ ਨਾਲ ਗੱਲ ਕਰਦਾ ਵਾਹ ਵਜੇ ਆ।
ਜੱਸੀ ਨੂੰ ਸੱਚਾ ਵਾ ਮੁੰਡਾ।
ਉਹ ਤੇਰੇ ਵਾਸਤੇ ਆ ਲਈ ਆ।
ਆਹੋ, ਉਹ ਨੀ ਉਹ ਮੁੰਡਾ, ਤੂੰ ਆਪੇ ਆਖਣ ਡਿਆ।
ਉਹ ਕੁੜੀ ਕਲ ਕਿੰਨੀ ਚੰਗੀ ਆ।
ਚੰਗੀ ਕੁੜੀ, ਤੂੰ ਫੀਸਾਂ ਜੋ ਉਹਦੀਆਂ ਤਾਰਨੀਆਂ, ਚੰਗੀ ਤਾਂ ਉਹ ਆਪੇ ਹੀ ਆ।
ਹੂੰ।
ਆਪਣੀਆਂ ਤਰਦੀਆਂ ਨੀ ਗੀਆਂ ਤੇ ਲੋਕਾਂ ਦੀਆਂ ਫੀਸਾਂ ਤਾਰਦਾ ਫਿਰਦਾ।
ਉਹ ਚੱਲ ਭਲਾ ਹੀ, ਚੱਲ ਫਿਰ ਕੀ ਹੋ ਲਿਆ ਸੀ।
ਭਲਾ ਅਸੀਂ ਤਾਂ ਸਾਡੇ ਕੋਲ ਜੇ ਹੁੰਦੇ ਤਾਂ ਅਸੀਂ ਦਿੰਦੇ ਨਾ।
ਚੱਲ ਤੇ ਨਾਲ ਮੈਂ ਤੋੜ ਲਈ ਤੇ ਨਾਲ ਐਵੇਂ।
ਤੇ ਤਾਰ ਹੀ ਦੇਣੀ ਸੀਗੀ।
ਮੇਰੀ ਗੱਲ ਨਾ ਸੁਣਿਆ ਕਰੋ ਤੇ ਉਹਦੀ ਗੱਲ ਸੁਣਿਆ ਕਰੋ।
ਉਹਦੀ ਸੁਣਨੀ ਆ ਤੇ ਤੂੰ ਤਾਂ 100 ਨੰਬਰ ਦਾ ਝੂਠਾ ਵਾ ਕਿਤੇ।
ਚਲੋ ਮੈਨੂੰ ਪਤਾ ਉਹ ਘਰ ਜਾਓ, ਮੈਨੂੰ ਨੀ ਪਤਾ, ਅੱਜ ਜਾਣਾ ਚਾਹੀਦਾ ਜੀ।
ਮੈਂ ਨੀ ਜਾਣਾ ਕਿਸੇ ਦੇ ਘਰ।
ਹਾਂ, ਜਾਣਾ ਜੇ ਫਿਰ ਨਾ ਕਿਉ।
ਆਪੇ ਜਾ ਕੇ ਨਜਿੱਠਦਾ ਫਿਰ।
ਹਾਂ, ਲਾਂਭਾ ਦੇ ਗਿਓ, ਮੈਨੂੰ ਨੀ ਪਤਾ।
ਆ ਲਾਮਾਂ ਦੇ ਚੱਲ ਜਾਣਾ ਤੇ ਜਾ ਫਿਰ, ਖਾ ਕੇ ਆ ਜੁੱਤੀਆਂ ਉਹਨਾਂ ਕੋਲੋਂ।
ਤੇ ਮੈਂ ਚੱਲ ਜਾਣਾ ਹੀ। ਹਾਂ, ਮੈਨੂੰ ਨਹੀਂ ਪਤਾ। ਹੂੰ।
ਚੱਲ ਹੁਣ ਗੁੱਸੇ ਨਾ ਹੋ, ਤੇ ਕੀ ਆਖਿਆ ਕੁੜੀ ਨੂੰ?
ਮੈਂ ਤਾਂ ਕੁਛ ਵੀ ਨਹੀਂ ਆਖਿਆ। ਆ ਲੈ ਨਿਊਡਲ ਖਾ।
ਮੈਂ ਨਹੀਂ ਖਾਣੇ ਭਾਬੀ।
ਹਾਂ ਵੇਖ ਲਾ, ਇੰਨੀ ਆਕੜ ਈ ਓ Manjodh ਦੀ। ਮੈਂ ਇਹਨੂੰ ਦੱਸ ਕੀ ਆਖਿਆ? ਲੈ ਫੜ ਮੇਰੀ ਭੈਣ।
ਉੱਠ ਮੇਰਾ ਖਾ ਖਾ ਵਾ।
ਮੈਂ ਨਹੀਂ ਖਾਣੇ ਭਾਬੀ।
ਆ
ਖਾ ਮੇਰਾ ਬਾਊ।
ਮੈਂ ਨਹੀਂ ਖਾਣੇ ਯਾਰ, ਮੈਨੂੰ ਨਹੀਂ ਪਤਾ।
ਫੜ ਸੌਸ।
ਉਹ ਖਾ ਲਾ ਬਹੂ, ਕੀ ਹੋਣ ਡਿਆ ਹੁਣ?
ਮੈਨੂੰ ਯਾਰ ਬੜੀਆਂ ਗੱਲਾਂ ਕਰਦੇ, ਭਾਬੀ ਵੀ ਕਰੀ ਜਾਂਦੇ, ਇਹਨਾਂ ਦੀ ਕੁੜੀ ਵੀ ਗੱਲਾਂ ਕਰਦੀ ਰਹਿੰਦੀ ਬਸ ਮੈਨੂੰ।
ਤੂੰ ਕੀ ਆਖਿਆ ਨੀ?
ਝੂਠ, ਮੈਨੂੰ ਨਹੀਂ ਪਤਾ, ਮੈਨੂੰ ਕੁਛ ਨਹੀਂ।
ਲੈ ਫੜ, ਖਾ ਲਾ ਗਾ।
ਮੈਂ ਨਹੀਂ ਲੈਣੇ ਭਾਬੀ।
ਤੇਰੀ ਪੁਈ ਆ ਉਹ।
ਵੇਖ ਲਾ Manjodh, ਜੇ ਮੈਂ ਪਿਆਰ ਨਾਲ ਕਹਿੰਨੀ ਆ।
ਮੈਂ ਕੁਛ ਨਹੀਂ ਕਿਹਾ।
ਤਾਂ ਉਹ ਨਿਆਣੀ ਆ ਜਾਂ ਆਖਣ ਡਈ ਆ?
ਵੀਰੇ, ਮੈਂ ਮੁੜ ਕੇ ਫਿਰ ਮੇਰੇ ਤੇ ਭਾਂਡਾ ਭੰਨ ਦਿੰਦੀਆਂ ਵਾ। ਮੈਂ ਨਹੀਂ ਕੋਈ ਨਾ ਕੋਈ ਇਹਨਾਂ ਨੂੰ।
ਚੱਲ ਹੁਣ ਮੇਰਾ ਬਾਊ ਮੇਰਾ ਖੇ ਖਾ।
ਮੈਂ ਨਹੀਂ ਖਾਣੇ।
ਉਹ
ਵੇਖ ਲਾ, ਇਹਦਾ ਇਰਾਦਾ ਇਹ ਹੋਈ ਓ ਵੀ ਮੈਂ ਵੀਰ ਕੋ ਸ਼ਿਕਾਇਤ ਲਾਉਣੀ ਆ ਤੇ ਵੀਰ ਮੇਰੀ ਭਾਬੀ ਨੂੰ ਕੁੱਟੇ ਤੇ ਮੈਂ ਹੱਸਾਂ। ਤੇ ਸਾਡੀ ਘਰ
ਭਾਬੀ, ਮੈਂ ਬਾਹਰ ਜਾ ਕੇ ਵੀ ਤੁਹਾਡੀਆਂ ਸਿਫਤਾਂ ਹੀ ਕਰਦੀ, ਮੈਂ ਕਦੀ ਤੁਹਾਨੂੰ ਕੁੱਟਣ ਬਾਰੇ ਕਿਹਾ ਵੀ ਨਹੀਂ ਹੈ।
ਵੇਖ ਲੈ, ਇਹਦੇ ਦੰਦ ਨਿਕਲਣ ਦੇ, ਮਨੋ ਮਨ ਹੱਸਦੀ ਬੜਾ ਹੀ ਏਦਾਂ ਆ। ਫੜ ਖਾ ਲਾ, ਨਹੀਂ ਤੇ ਫਿਰ ਮੈਂ ਖਾ ਜਾਣੇ, ਫੇਰ ਨਾ ਕਿਉਂ।
ਖਾ ਲਓ ਤੁਸੀਂ, ਮੈਂ ਨਹੀਂ ਖਾਣੇ।
ਤੂੰ ਖਾ ਲਾ, ਤੂੰ ਕਿ ਪਤਲੀ ਆ, ਖਾ ਤੂੰ।
ਫੜ ਖਾ, ਕਾਕੇ ਨੇ ਉੱਠ ਜਾਣਾ ਰੌਲਾ ਸੁਣ ਕੇ।
ਵੇ ਹੱਸੀ ਵੀ ਜਾਂਦੀ ਹੁਣ।
ਹੱਸਣ ਡਈ ਆ ਵੀ ਮੈਂ ਤੇ ਇਹਨੂੰ ਸ਼ਿਕਾਇਤ ਲਾਈ ਆ ਤੇ ਚੱਲ ਕੁੱਟ ਪੈ ਜੂਗੀ।
ਤੇ ਮੈਂ ਕੁੱਟਦਾ ਘੜੀ ਨੂੰ।
ਹਾਂ, ਨਾ ਵੀਰੇ, ਕੁੱਟਣਾ ਨਹੀਂ ਆ ਬਸ।
ਵੇਖ ਲਾ।
ਵੈਸੇ ਗੱਲਾਂ ਬੜੀਆਂ ਕਰਦੇ ਮੈਨੂੰ।
ਖਵਾ ਹੀ ਦੇਣੀ ਤੂੰ। ਆ ਫੜ, ਸੌਸ ਪਾ ਲਾ।
ਵੇਖ ਲਾ, ਤੇਰੇ ਨਾਲ ਫੇਰ ਕਿੰਨਾ ਕਰਦੀ ਓ।
ਤੇ ਮੈਂ ਕਰਦੀ ਆ ਤਾਂ ਹੀ ਉਹ ਕਰਦੀ ਆ, ਨਹੀਂ ਤੇ ਏਡੀ ਚਲਾਕ ਆ, ਮੇਰੇ ਨਾਲ ਕਰੇ ਨਾ ਮਾਸਾ ਵੀ। ਕੋਟੀ ਪਵਾਵੇ।
ਹਾਏ ਭਾਬੀ, ਕਿਉਂ ਝੂਠ ਮਾਰਦੇ? ਮੈਂ ਤੁਹਾਡੇ ਦੋਵਾਂ ਨਾਲ ਬੜਾ ਕਰਦੀ, ਤੁਹਾਡੇ ਨਿਆਣਿਆਂ ਨਾਲ ਬੜਾ ਕਰਦੀ।
ਤੁਹਾਡੀ ਲੜਾਈ ਤੇ ਰੱਬ ਹੀ ਫਨਾ ਵਾ। ਤੁਹਾਡੇ ਪਿਆਰ
ਲੜਨ ਤੇ ਉੱਥੋਂ ਇਦਾਂ ਆਈ ਹੈਗੀ ਜਿੱਦਾਂ ਪਤਾ ਨਹੀਂ ਇਹਨੇ ਮੇਰਾ ਸਿਰ ਹੀ ਪੜਵਾ ਦੇਣਾ ਹੁੰਦਾ, ਕੀ ਕਰ ਦੇਣਾ, ਤੇ ਇੱਥੇ ਦੰਦੀਆਂ ਨਿਕਲੀ ਜਾਂਦੀਆਂ।
ਤੁਹਾਡੇ ਪਿਆਰ ਦਾ ਵੀ ਨਹੀਂ ਪਤਾ ਲੱਗਦਾ। ਨਹੀਂ, ਤੁਹਾਡੇ ਪਿਆਰ ਦਾ ਵੀ ਨਹੀਂ ਪਤਾ ਲੱਗਦਾ ਤੇ ਗੁੱਸੇ ਦਾ ਵੀ ਪਤਾ ਲੱਗਦਾ।
ਜੇ ਮੈਂ ਤੇ ਆਪਣੇ ਨਿਆਣੇ ਵਰਗੂ ਰੱਖਦੀ ਇਹਨੂੰ, ਮੈਂ ਕਦੀ ਇਹਨੂੰ ਕਿਹਾ ਕੋਈ? ਇਹ ਤੇ ਐਵੇਂ ਗੁੱਸਾ ਕਰ ਲੈਂਦੀ। ਜਾਂ ਤੂੰ ਦੱਸ ਵੀ ਮੈਂ ਤੈਨੂੰ ਕਦੀ ਕਿਹਾ?
ਭਾਬੀ, ਤੁਸੀਂ ਕਹਿੰਦੇ ਤੇ ਰਹਿੰਦੇ ਹਰ ਵਾਰੀ।
ਹਾਂ, ਤੇ ਮੈਂ ਤੇ ਉਹਨੂੰ ਵੀ ਇੰਨਾ ਹੀ ਕਹਿੰਨੀ ਆ, ਪੁੱਛ ਉਹਨੂੰ ਵੀ, ਉਹਨੂੰ ਮੈਂ ਘੱਟ ਕਹਿੰਨੀ ਤੈਨੂੰ? ਤੇ ਉਹਨੂੰ ਤੂੰ ਸ਼ੁਭ ਨੂੰ ਵੱਡਾ ਹੋ ਲੈਂਦੇ ਵੇਖੀ, ਉਹਨੂੰ ਵੀ ਇੰਨੀਆਂ ਝਿੜਕਾਂ ਪਿਆ ਕਰਨੀਆਂ ਵਾ। ਮਾਂ ਦਾ ਕੰਮ ਹੀ ਹੁੰਦਾ ਵਾ ਏਦਾਂ ਹੀ। ਤੇ ਹੁਣ ਜੇ ਤੇਰੀ ਮੈਂ ਹੁਣ ਮੇਰੀ ਸੱਸ ਹੁੰਦੀ, ਤੇਰੀ ਮਾਂ ਹੁੰਦੀ, ਆਪੇ ਉਹ ਤੈਨੂੰ ਝਿੜਕਦੀ ਰਹਿੰਦੀ ਤੇ ਮੈਨੂੰ ਕੀ ਲੋੜ ਪਈ ਸੀਗੀ ਝਿੜਕਣ ਦੀ? ਹੁਣ ਨਾਲੇ ਮੈਂ ਮਤਾਂ ਦਿੰਨੀ, ਨਾਲੇ ਮੈਂ ਫਬੜੀ ਹੋ ਜਾਂਦੀ।
ਹੁਣ ਤੇਰੀ ਮਾਂ ਵੀ ਇਹ ਤੇ ਭਾਬੀ ਵੀ ਤੇਰੀ ਇਹ ਆ। ਹੁਣ ਮਾੜੇ ਚੰਗੇ ਕੰਮ ਤੈਨੂੰ ਉਹਨੇ ਆਖਣਾ ਹੀ ਆ ਕੋਈ ਨਾ ਕੋ।
ਹਾਂਜੀ।
ਪਰ ਇਹ ਨਹੀਂ ਨਾ ਬਣਾਉਂਦੀ, ਮੈਂ ਇਹਨੂੰ ਧੀ ਬਣਾਇਆ, ਪਰ ਇਹਨੂੰ ਜਦੋਂ ਮੈਂ ਝਿੜਕ ਮਾਰਦੀ ਉਦੋਂ ਇਹਨੂੰ ਬੁਰੀ ਲੱਗ ਜਾਂਦੀ ਆ।
ਭਾਬੀ, ਤੁਸੀਂ ਹਾਈਟ ਦੇ ਬਾਰੇ ਕਹਿੰਦੇ ਰਹਿੰਦੇ ਜੇ।
ਹਾਈਟ ਦੇ ਬਾਰੇ ਹੁਣ Manjodh ਮੈਂ ਇਹਨੂੰ ਇਹ ਕਹਿੰਨੀ ਵੀ ਲਮਕ ਲਾ ਕੇ ਤੇ ਲੰਮੀ ਹੋ ਜਾਏਗੀ।
ਹੁਣ ਕਿੱਥੇ ਲੰਮੀ ਹੋਣਾ ਯਾਰ ਉਹਨੇ? ਬਾਈ 20-22 ਸਾਲ ਉਮਰ ਹੋ ਗਈ, ਹੁਣ ਲੰਮੀ ਹੋਣਾ।
ਕੋਈ ਦਵਾਈ ਖਾ ਲਈ ਸੀਗਾ। ਹੋਏ 20-22 ਸਾਲ ਕਿੱਥੋਂ ਹੋ ਗਈ ਆ, ਵੇਖ ਲਾ। ਹੁਣ ਇਹਦਾ ਨਾ ਗੁੱਸਾ ਕਰੀ, ਏਡੀ ਵੱਡੀ ਕਰਤਾ ਉਹਨੇ ਤੈਨੂੰ।
ਭਾਬੀ, ਮੈਂ ਆਪਣੇ ਵੀਰ ਦਾ ਕਿਉਂ ਗੁੱਸਾ ਕਰਨਾ ਵਾ?
ਜਿਹੜੇ ਤੇਰੇ ਵੀਰ ਨੂੰ ਉਮਰ ਹੀ ਤੇਰੀ ਚੇਤਾ ਭੁੱਲ ਜਾਂਦੀ ਆ। ਕੱਲ ਨੂੰ ਕਹੂਗਾ ਤੂੰ 30 ਸਾਲਾਂ ਦੀ ਹੋ ਗਈ। ਜੇ ਕਿਤੇ ਮੈਂ ਗਿਆ ਤਾਂ ਫਿਰ ਪਵਾੜਾ ਪੈ ਜਾਣਾ। ਉਹ ਭਾਵੇਂ ਤੈਨੂੰ 40 ਦੀ ਕਰਦੇ ਤੇ ਭਾਵੇਂ 80 ਦੀ ਕਰਦੇ, ਕੋਈ ਫਰਕ ਨਹੀਂ ਪੈਂਦਾ ਤੈਨੂੰ।
ਤੁਹਾਨੂੰ ਹੀ ਲੱਗਦਾ ਭਾਬੀ, ਮੈਨੂੰ ਫਰਕ ਨਹੀਂ ਪੈਂਦਾ।
ਭਾਵੇਂ ਉਹ ਲੰਮੀ ਹੋਏ ਤੇ ਭਾਵੇਂ ਮਧਰੀ, ਸਾਡੀ ਰਾਜਕੁਮਾਰੀ ਆ।
ਹਾਂ, ਚੰਗਾ।
ਹਾਂ।
ਹਾਂ, ਮੈਂ ਹੀ ਆਈ ਆਂ।
ਨਹੀਂ, ਗੱਲ ਸੁਣ ਲੈ ਮੇਰੀ, ਹੁਣ ਭੂਈ ਤੂੰ ਵੀ ਗੁੱਸੇ ਨਹੀਂ ਹੋਣਾ।
ਮੈਂ ਤੇ ਕੋ ਕਿਹਾ ਹੀ ਨਹੀਂ।
ਜੇ ਲੱਗ ਗਿਆ ਨਾ ਪਤਾ ਕਿ ਕੋ ਕਿਹਾ।
ਮੈਂ ਬਸ ਇਹੋ ਕਿਹਾ ਸੀਗਾ ਕਿ ਭੂਈ ਨੇ ਉਹ ਹੱਕਾ ਨੂਡਲ ਨੂੰ ਬੱਕਾ ਨੂਡਲ ਬਣਾ ਲਿਆ।
ਉਹ ਨਿਆਣੀ ਆ।
ਪਰ ਦੀਦੀ ਨੇ ਇੱਕ ਵਾਰੀ ਮੈਨੂੰ ਮੈਗੀ ਬਣਾ ਕੇ ਦਿੱਤੀ, ਅੱਧੀ ਥੱਲੇ ਲਾਤੀ।
ਯਾਰ, ਇੱਕ ਵਾਰੀ ਗਲਤੀ ਹੁੰਦੀ, ਬਾਰ-ਬਾਰ ਥੋੜੀ ਗਲਤੀ ਮੇਰੇ ਕੋਲ ਹੋ ਹੀ ਜਾਣੀ ਹੈ।
ਹੁੰਦੀ ਹੁੰਦੀ ਹੁੰਦੀ।
ਤੁਸੀਂ ਤਾਂ ਬਾਰ-ਬਾਰ ਕਹਿੰਦੀਆਂ ਰਹਿੰਦੀਆਂ ਸਮਰੀ, ਤੂੰ ਤੇ ਤੇਰੀ ਮੰਮਾ।
ਤੂੰ ਵੀ ਇੰਨਾ ਗੁੱਸੇ ਨਾ ਕਰ, ਚੰਗਾ?
ਹਾਂ।
ਖਾ ਜੋ ਕਰਕੇ ਹੁਣ।
ਮੰਮੀ, ਫਿਰ ਨਹੀਂ ਜਾਣਾ ਤੂੰ ਉਹਨਾਂ ਘਰ?
ਨਹੀਂ, ਮੈਂ ਨੀ ਗਾ ਜਾਣਾ, ਮੇਰੇ ਕੋਲ ਨੀ ਲਾਮੇ ਲੋਕਾਂ ਨੂੰ ਦਿੱਤੇ ਜਾਂਦੇ।
ਮੈਂ ਲੱਗਾ ਫੋਨ ਲਾਉਣ, ਮੈਂ ਲੱਗਾ ਮੁੰਡੇ ਸੱਦਣ ਫਿਰ।
ਕਿਹੜੇ ਮੁੰਡੇ ਲੱਗਾ ਹਰਾਮ ਦਿਆ ਸੱਦਣ ਤੂੰ?
ਮੈਂ ਲੱਗਾ ਟਾਈਮ ਪਾਉਣ, ਮੈਨੂੰ ਨਹੀਂ ਪਤਾ।
ਤੈਨੂੰ ਮੈਂ ਟਾਈਮ ਪਵਾਉਣੀ, ਕੰਜਰਾ, ਖਲੋ ਜਾ।
ਆਹ ਆਹ, ਮੈਨੂੰ ਨਹੀਂ ਪਤਾ। ਆਹ
ਲੈ ਤੂੰ ਗੰਦ ਪਾਇਆ ਸਤਾਉਣਾ ਇੰਨਾ ਮੈਨੂੰ।
ਆਹ।
ਇਹਦਾ ਕਿਤੇ ਇੰਨਾ ਸਤਾ ਇਹਦਾ, ਇਹ ਮੁੰਡੇ ਲੱਗਾ ਛੱਡਣ, ਧਰਤੀ ਚੋਂ ਨਿਕਲਿਆ ਨੀਗਾ ਤੇ ਗੱਲਾਂ ਬਣਾਉਂਦਾ ਫਿਰਦਾ ਮੁੰਡਿਆਂ ਦੀਆਂ।
ਜਾ ਉਹਨਾਂ ਘਰ ਜਾ, ਮੈਂ ਟਾਈਮ ਪਾ ਲੈਣਾ ਮੈਨੂੰ ਪਤਾ ਅੱਜ। ਆਹ ਨਿਗਾਹ ਤਾਂ ਭੱਜੀ ਫਿੰਡਿਆ ਵਾ ਤੂੰ, ਆਹ ਲੋਕਾਂ ਦੇ ਗੱਲਾਂ ਪਿੱਛੇ ਆਏ ਨਹੀਂ।
ਆਹੋ।
ਕਿੱਡੀ ਵਧੀਆ ਹਵਾ ਵਗਣ ਡਈ ਉੱਤੇ, ਸਗੋਂ ਚੰਗਾ ਲੱਗਣ ਡਿਆ। ਥੱਲੇ ਤੇ ਗਰਮੀ ਬੜੀ ਆ ਤੇ ਨਾਲੇ ਸੈਰ ਜੀ ਹੋ ਜਾਂਦੀ ਕੋਠੇ ਚੜਿਆ ਤੇ ਨਾਲੇ ਚੱਲ ਘੁੰਮ ਫਿਰ ਲਈਦਾ ਵਾ ਵਾ।
ਇਹ ਦੱਸਦਾ ਤੂੰ ਆਪਣਾ ਫਾਈਨਲ ਫੇਰ ਨਾ ਕਹੀਂ ਮੁੰਡੇ ਸੱਦ ਲਏ ਦੇ ਮੈਂ ਚੱਲਿਆ ਫਿਰ।
ਹਾਏ ਲੜਨ ਡਏ ਆ ਵੇ, ਕੀ ਹੋਇਆ ਵਾ?
ਕੁਝ ਨਹੀਂ ਹੋਇਆ।
ਤੁਸੀਂ ਤੇ ਐਂ ਜਦੋਂ ਲੜਨ ਡਏ ਹੁੰਨੇ ਆ।
ਆ ਵੀ ਲੜਾਈ ਵੰਦੇ ਰਹਿੰਦੇ ਆ ਸਾਡੀ।
ਤੇ ਹੁਣ ਅਸੀਂ ਤੇ ਆਪਣੇ ਕੋਠੇ ਤੇ ਚੜੇ ਆ, ਅਸੀਂ ਤੇ ਜਿੱਧਰ ਮਰਜ਼ੀ ਵੇਖ ਸਕਦੇ ਆ ਕਿ
ਆ
ਤੁਸੀਂ ਨਾ ਲੜਿਆ ਕਰੋ ਤੇ ਨਾ ਵੇਖੀਏ।
ਆਪਾਂ ਲੜਦੇ ਥੋੜੀ ਆ, ਸਾਡੀ ਆਵਾਜ਼ ਹੀ ਇੰਨੀ ਉੱਚੀ ਆ, ਤੁਸੀਂ ਸਾਡਾ ਤਮਾਸ਼ਾ ਬਣਾ ਦਿੰਦੇ, ਤਮਾਸ਼ਾ ਬਣਾ ਦਿੰਦੇ ਸਾਡਾ।
ਆਵਾਜ਼ ਉੱਚੀ ਹੈ ਤੇ ਤਮਾਸ਼ਾ ਤੁਸੀਂ ਲਾਇਆ ਹੀ ਆ ਤੇ ਲੋਕੀ ਵੇਖਦੇ ਆ।
ਆ ਗਾਂਹ ਗਾਂਹ ਫਿਰ ਦੱਸਦੇ ਫਿਰ ਇੱਕ ਦੂਜੇ ਨੂੰ।
ਦੱਸ ਜੇ ਤੁਸੀਂ ਨਾ
ਤਾਂ ਮੰਮੀ ਮੇਰੇ ਦੁਆਲੇ ਹੋ ਜਾਂਦੀ ਏ।
ਕੌਣ ਦੁਆਲੇ ਹੋਇਆ ਮੈਨੂੰ ਦੱਸ ਹਾਂ ਇੱਧਰ।
ਆ ਮੰਮੀ ਮੇਰੇ ਦੁਆਲੇ ਰਹਿੰਦੀ ਆ। ਇੱਕ ਤੁਹਾਡਾ
ਲੰਡਿਆ ਚਾਚੀ ਆ ਤੇਰੀ।
ਆ ਚਾਚੀ ਆ, ਤੂੰ ਵੀ ਉਹਨਾਂ ਮਾਰੀ ਲੱਗਦੀ ਆ।
ਹੈਂ?
ਆਹ ਦੁਆਲੇ ਹੁੰਦੇ ਰਹਿੰਦੇ ਮੇਰੇ।
ਨਹੀਂ ਮੈਂ ਦੁਆਲੇ ਉਹ ਕਾ ਦੁਆਲੇ ਹੁੰਦੇ ਆ ਤੇਰੇ?
ਆ ਵੀਹ ਵੀਹ ਗੱਲਾਂ ਕਰਦੇ ਮੈਨੂੰ, ਤੈਨੂੰ ਨੀ ਪਤਾ ਕੋਈ ਗੱਲ ਦਾ।
ਐਵੇਂ ਗੱਲਾਂ ਕਰਦੇ ਹੈਂ?
ਆ
ਨਹੀਂ ਅਸੀਂ ਤੁਹਾਡੇ ਕੋਲ ਲੈਣਾ ਕੋਈ, ਅਸੀਂ ਤੁਹਾਨੂੰ ਗੱਲਾਂ ਕਰਦੇ ਆ, ਅਸੀਂ ਤੁਹਾਡੇ ਨਾਲ ਕੀ ਵੰਡਣਾ ਵਾ?
ਤੈਨੂੰ ਨੀ ਪਤਾ ਆਖਿਆ ਵਗਾ। ਹੁਣ ਆਪਾਂ ਕੰਧਾਂ ਜਿਹੜੀਆਂ ਨਾ ਇਹਨਾਂ ਘਰ ਤੋਂ ਉੱਚੀਆਂ ਕਰ ਦੇਣੀਆਂ ਤਾਂ ਉਹ ਉੱਚਾ ਹੋ ਜਾਣਾ।
ਲੈ ਤੂੰ ਕਿੱਦਾਂ ਕਰ ਲੇਗਾ ਕੰਧਾਂ ਉੱਚੀਆਂ ਵੇ?
ਇਹ ਵੀ ਤੇਰੀ ਗੱਲ ਠੀਕ ਆ।
ਆ
ਤੁਸੀਂ ਅਜੇ ਘਰ ਦਾ ਕਿਤੇ ਮੂੰਹ ਨਹੀਂ ਸਿਰ ਨਹੀਂ ਤੇ ਕੰਧਾਂ ਤੂੰ ਕਿੱਥੇ ਤੱਕ ਲੈ ਜਾਏਗਾ? ਤੂੰ ਕੰਧਾਂ ਉੱਚੀਆਂ ਕਰ ਲੇਗਾ ਨਾ ਤੇ ਮੈਂ ਉਹ ਉੱਪਰਲੇ ਕੋਠੇ ਤੇ ਚੜ ਜਾਣਾ।
ਆਪਾਂ ਸਿੱਧਾ ਆਪਾਂ ਬੂਥਾ ਨੂੰ ਕਰ ਲਾਂਗੇ ਵੇ, ਚੜ ਜਾ ਉਤਲੇ ਕੋਠੇ ਤੇ, ਕੋਈ ਗੱਲ ਨਹੀਂ।
ਆਹੋ ਤੇ ਚੜ ਚੜ ਵੇਖਾਂਗੇ, ਸਾਡਾ ਕੋਠਾ ਜਿੱਧਰ ਮਰਜ਼ੀ ਵੇਖੀਏ ਨਾ ਵੇਖੀਏ, ਤੁਹਾਨੂੰ ਕੀ ਲੱਗੇ ਇਹ ਗੱਲ ਨਾਲ?
ਆ ਇਹ ਮੰਮੀ ਆਂਦੀ ਘਰ ਹੀ ਇੱਥੇ ਪਾਉਣਾ, ਘਰ ਹੀ ਇੱਥੇ ਪਾਉਣਾ। ਮੈਂ ਤਾਂ ਕਿਹਾ ਚੱਲ ਮੈਂ ਬਾਹਰ ਹੀ ਲੈ ਜਾਂਦੇ
ਚੱਲ ਕੋਈ ਨੀ ਪੁੱਤ, ਲੜੀਦਾ ਨਹੀਂ ਹੁੰਦਾ।
ਆ।
ਭੈਣ ਜੀ ਇਹਨੂੰ ਸਮਝਾ ਲੈ, ਨਹੀਂ ਤੇ ਮੈਂ ਹੁਣ ਥੱਲਿਓਂ ਦੀ ਆਣ ਕੇ ਤੇਰੇ ਨਾਲ ਕਰਦੀ ਆ ਗੱਲ। ਆ ਕੋਈ ਗੱਲ ਥੋੜੀ ਆ, ਮਾਸਾ ਜਿੰਨਾ ਸ਼ੋਕਰਾ ਵਾ ਤੇ ਕਿੱਡੀਆਂ ਕਿੱਡੀਆਂ ਇਹ ਗੱਲਾਂ ਕਰਨ ਡਿਆ।
ਆ ਕੋਈ ਨਹੀਂ, ਕਰ ਲੋ ਗੱਲ, ਕੋਈ ਗੱਲ ਨਹੀਂ, ਆ ਜਾ, ਕੋਈ ਗੱਲ ਨਹੀਂ।
ਚੱਲ ਕੋਈ ਨੀ, ਚੁੱਪ ਕਰ।
ਆ
ਉਹ ਚੱਲ
ਜਿੰਨਾ ਨਿੱਕਾ ਉਨਾ ਹੀ ਤਿੱਖਾ।
ਤੂੰ ਮੰਮੀ ਵੇ ਹੁਣ ਤੂੰ ਅਸਲ ਘਰੋਂ ਉੱਥੋਂ ਅੰਦਰੋਂ ਬਾਹਰ ਨਿਕਲੇ ਜਦੋਂ ਲਾਂਡੇ ਉਦੋਂ ਨਿਕਲੀ ਨਹੀਂ।
ਮੈਂ ਤੇ ਆਪਣੇ ਭੈਣ ਜੀ
ਤੇ ਫਿਰ ਮੈਂ ਕੀ ਕਰਾਂ ਦੱਸ?
ਜਦੋਂ ਮੈਂ ਆਖਿਆ ਲਾਂਭਾ ਲੈ ਕੇ ਜਾ, ਤੂੰ ਉਦੋਂ ਗਈ।
ਕੋਠੇ ਤੇ,
ਉਹ ਸਿਆਣੀ ਬਿਆਣੀ, ਉਹਨੂੰ ਮੈਂ ਕੀ ਆਖਾਂ?
ਆ
ਭੈਣ ਜੀ ਸੁਣ ਮੇਰੀ ਗੱਲ, ਮੈਂ ਤੇ ਆਪਣੇ ਕੋਠੇ ਤੇ ਆ ਤੇ ਮੈਂ ਜੋ ਜਿੱਧਰ ਮਰਜ਼ੀ ਵੇਖਾਂ। ਮੈਂ ਉਨੀ ਥੱਲਿਓਂ ਦੀ ਮੈਂ ਕਰਦੀ ਆਣ ਕੇ ਗੱਲ ਕੋਠੇ ਤੇ ਆਣ ਕੇ ਹੁਣ ਲੋਕਾਂ ਨੇ ਵੀ ਸੁਣਨਾ।
ਕੋਈ ਨਹੀਂ, ਕਰ ਲੋ ਗੱਲ।
ਚੱਲ ਚੁੱਪ ਕਰ ਪੁੱਤ, ਨਹੀਂ ਲੜੀਦਾ ਹੁੰਦਾ।
ਆ ਲੜੀ ਜਾਣੀ।
ਆਹ ਕੋਈ ਨੀ, ਆ ਜਾ।
ਅੱਜ ਮੈਂ ਨਹੀਂ ਨਾ ਇਹਨੂੰ ਆਡਾ ਲਾਉਣ ਨੂੰ ਲੱਭਾ। ਹੁਣ ਉਹਨਾਂ ਨਾਲ ਲਾਇਆ ਸੀ ਉਹ ਤੇ ਹੁਣ ਆਂਦੀ ਆ ਮੈਂ ਆਉਣੀ ਆਉਣੀ ਆ। ਦੱਸ ਉਹ ਨਿਆਣੇ ਨਾਲ ਲੜਨ ਦਾ ਇਹਦਾ ਕੀ ਫਾਇਦਾ ਵਾ? ਫਰਜ਼ ਬਣਦਾ ਵਾ? ਭਰਜਾਈ ਨੇ ਦੱਸ ਇਹਨੂੰ ਕਿਹੜਾ ਕੋ ਆਖਿਆ ਈ ਓ। ਲੱਗੀ ਆ ਆਉਣ, ਹੁਣ ਇਹਨੂੰ ਮੈਂ ਭੱਜ ਨਾ ਇੱਥੇ ਸੱਦਦਾ ਨਾ।
ਲੜਾਈ ਤੇ ਟਲੂਗੀ। ਇਹਨੂੰ ਵੀ ਕੱਖ ਨਹੀਂ ਲੱਗਾ, ਪਹਿਲਾ ਫਲ ਵਾ ਨਾ, ਇਹਨੂੰ ਤਾਂ ਨਹੀਂ ਉਹ ਲੱਗੇ। ਜੇ ਨਾ ਆਹ ਲੱਗੇ ਹੀ ਥੋੜੇ ਲੱਗੇ ਉਦਾਂ ਉਹ ਲੱਗੇ ਤੇ ਹੈਗੇ ਆ, ਪਰ ਇੰਨਾ ਪੂਰਾ ਬੂਟਾ ਭਰਿਆ ਨਹੀਂ ਅਜੇ ਫਲ ਨਾਲ।
ਨਹੀਂ ਇਹਨੂੰ ਠੇਂਗਣੇ ਜੇ ਇਹਨੂੰ ਮੈਂ ਦੱਸਦੀ ਆ ਨਾ ਪਤਾ, ਇਹਦੀ ਮਾਂ ਨਾਲ ਕਰਦੀ ਆ ਗੱਲ ਹੁਣੇ ਹੀ ਵੀ ਤੂੰ ਚੰਗਾ ਭੈਣ ਜੀ ਇਹਨੂੰ ਮੂੰਹ ਗਾੜੀ ਕੱਢਿਆ ਗਾੜੀ ਜ਼ਿਆਦਾ।
ਦਵਿੰਦਰ, ਦਵਿੰਦਰ ਉਰਾਂ।
ਆਉਣੀ ਮੈਂ ਭੈਣ ਛਿੰਦੋ ਵੱਲੋਂ ਹੋ ਆਵਾਂ ਜਰਾ ਕ।
ਓਏ ਆਹ ਗੱਲ ਤੇ ਸੁਣਾ, ਸੋਨੇ ਦੇ ਰੰਗੀ ਚੀਜ਼ ਵਾ ਕੋਈ ਚਮਕਦੀ, ਵੇਖ ਭਲਾ ਅੰਗੂਠੀ ਆ ਕੀ ਆ।
ਤੁਸੀਂ ਵੇਖ ਲਓ, ਮੈਂ ਆਈ ਖੜੀ 5 ਮਿੰਟਾਂ 'ਚ।
ਓਏ ਗੱਲ ਤੇ ਸੁਣ ਲਾ, ਵੇਖ ਤੇ ਲੈ ਤੂੰ ਵੇਖ।
ਤੁਹਾਨੂੰ ਕੀ
ਮੈਨੂੰ ਪਤਾ ਵਾ ਤੂੰ ਜਿਹੜੇ ਕੰਮ ਚੱਲੀ, ਮੈਨੂੰ ਪਤਾ ਵਾ। ਗੁੱਸਾ ਠੰਡਾ ਹੋ ਜਾਣਾ। ਕੀ ਕੀ ਤੇਰਾ ਗੁੱਸਾ ਠੰਡਾ ਹੋ ਜਾਣਾ?
ਕੋਈ ਗੱਲ ਨਹੀਂ, ਮੈਂ ਕੀ ਕਿਹਾ?
ਨਹੀਂ ਕੀ ਤੂੰ ਤੇ ਬੁਲਾਰਾ ਡਈ ਕਰਨ ਉਹਨਾਂ ਨਾਲ?
ਬੁਲਾਰਾ
ਭਰਜਾਈ ਨੇ ਆਖਿਆ ਸੀ ਕੋ ਤੈਨੂੰ?
ਮੈਨੂੰ ਉਹਨੇ ਕੀ ਆਖਣਾ ਸੀ?
ਹਾਂ
ਮੇਰੀ ਸੁਣੋ ਗੱਲ, ਆਪਾਂ ਜਿਹੜੇ ਕੋਠੇ ਤੇ ਗਰਮੀ ਜੀ ਲੱਗਣ ਡਈ ਸੀ ਨਾ, ਤੇ ਮੈਂ ਚੱਲ ਉੱਤੇ ਘੁੰਮ ਫਿਰ ਕੇ ਵੇਖਦੀ ਆ, ਨਾਲੇ ਚੱਲ ਸੈਰ ਜੀ ਹੋ ਜਾਂਦੀ।
ਅੱਛਾ,
ਹੁਣ ਜਾਣਾ ਵੀ ਕਿੱਥੇ, ਨਹਿਰ ਤੇ ਵੀ ਹੁਣ ਕਿੰਨਾ ਘਾਹ ਚੜਿਆ, ਸੱਪ ਗੋੜੇ ਗੋੜੇ ਆ। ਤੇ ਉਹ ਮੁੰਡਾ ਮੈਂ ਆਪਣੀ ਮਾਂ ਨੂੰ ਕਹਿੰਦਾ ਵੀ ਇਹ ਇੱਧਰ ਝਾਕਣ ਡਈ, ਸਾਡੀ ਲੜਾਈ ਵੇਖਣ ਡਈ, ਉਹ ਮਾਂ ਪੁੱਤ ਲੜਨ ਡੇ ਸੀ।
ਤੇ ਚੱਲ ਕੋਈ ਨਹੀਂ, ਉਹ ਤੇ ਨਿਆਣਾ ਵਾ, ਤੂੰ ਨਿਆਣੀ ਥੋੜਾ ਵਾ। ਹੁਣ ਕਿਸ ਨੂੰ ਕੋਈ ਗੱਲ ਦੱਸਾਂਗੇ ਨਾ, ਅਗਲੇ ਨੇ ਕਹਿਣਾ ਵੀ ਤੁਸੀਂ ਨਿਆਣੇ ਆ ਦਵਿੰਦਰ।
ਉਹ ਨਿਆਣਾ ਨਹੀਂਗਾ, ਤੁਹਾਨੂੰ ਕਿਹੜਾ ਪਤਾ ਨਹੀਂਗਾ ਵੀ ਉਹ ਨਿਆਣਾ, ਉਹ ਰਹਿ ਹੀ ਐਡਾ ਗਿਆ, ਉਹਨੇ ਰਹਿਣਾ ਹੀ ਐਡਾ ਵਾ। ਉਹ ਨਿਆਣਾ ਨਹੀਂ, ਉਹ ਪੱਕਾ ਵਾ।
ਚੱਲ ਅੱਛਾ ਕੋਈ ਨਹੀਂ, ਗਵਾਂਢੀਆਂ ਦਾ ਲੜੀ ਨਾ ਨਹੀਂ ਹੁੰਦਾ ਚੰਗਾ।
ਆਂਦੇ ਨੇ ਨਾ ਪੇਠਾ ਵਧੂ ਨਾ ਤੇ ਪੱਕੂ ਨਾ, ਉਹ ਵਧਿਆ ਨਹੀਂਗਾ, ਪੱਕ ਗਿਆ ਵਾ।
ਉਹ ਨਾ ਆਡਾ ਲਿਆ ਕਰ, ਨਾ ਲਿਆ ਕਰ ਆਡਾ।
ਪਰ ਮੈਨੂੰ ਹੁਣ ਇੱਕ ਵਾਰ ਭੈਣ ਜੀ ਵੱਲ ਜਾ ਲੈਣ ਦੋ, ਮੈਂ ਉਹਨੂੰ ਇੱਕ ਵਾਰ ਦੱਸ ਗਿਆ, ਭੈਣ ਜੀ ਅੱਜ ਮੈਂ ਇਹਦੇ ਕੋਲ ਮੁੰਡੇ ਕੋਲ ਸੁਣ ਲਈਆਂ ਗੱਲਾਂ ਤੇ ਮੁੜ ਕੇ ਮੈਂ ਨੀ ਉਹ ਸੁਣਨੀ, ਫੇਰ ਨਾ ਆਖੇ।
ਉਹ ਆਪ ਨਹੀਂ ਸੀ ਉੱਥੇ ਹੈਗੀ
ਹੈਗੀ ਉੱਥੇ, ਉਹ ਵਿਚਾਰੀ ਬਥੇਰਾ ਹਟਾਉਣ ਡਈ ਵੀ ਭੈਣ ਉਹ ਤੈਨੂੰ ਕੀ ਆਂਦੀ ਆ।
ਆਹ ਤੇ ਬਸ ਫਿਰ ਉਹਨੇ ਕਹਿ ਦਿੱਤਾ ਨਾ, ਹੁਣ ਉਹਨੂੰ ਵਿਚਾਰੀ ਦਾ ਹੋਰ ਦਿਲ ਸਾੜਨ ਜਾਣਾ ਹੀ ਆ ਤੂੰ ਰਹਿਣ ਦੇ ਹੁਣ।
ਪਰ ਗਾਂਹ ਤੋਂ ਆਇਆ ਉਹਨੂੰ ਮੇਰੇ ਹੁੰਦਿਆਂ ਉਹਨੇ ਕਿਹਾ, ਮਗਰੋਂ ਵੀ ਸਮਝਾਊਗੀ ਫਿਰ ਮੈਂ ਜਦੋਂ ਹੋ ਕੇ ਆਉਂਗੀ।
ਉਹ ਕੁਛ ਨਹੀਂ ਤੈਨੂੰ ਫੱਟ ਮਾਰ ਦਿੱਤਾ ਉਹਨੇ, ਕੁਛ ਨਹੀਂ ਮਾਰ ਦਿੱਤਾ, ਐਵੇਂ ਲੜਾਈ ਨੂੰ ਤੂੰ ਵੀ ਨਾ ਆਵਾਜ਼ਾਂ ਮਾਰਿਆ ਕਰ।
ਅਸੀਂ ਤਾਂ ਹੁਣ ਰੋਜ਼ ਆਪਣੇ ਕੋਠੇ ਚੜਨਾ, ਇਹ ਤਾਂ ਸੜ ਸੜ ਮਾਰਨ ਡੇ, ਇਹ ਵੀ ਬਣਾ ਲੈਣਾ ਕੋਠੀਆਂ।
ਚੱਲ ਕੋਈ ਨਹੀਂ, ਮੈਂ ਉਹਨੂੰ ਕਹਿ ਦੂੰਗਾ, ਜੋਬਨ ਨੂੰ ਆਖੂੰਗਾ ਨਾ ਲੜਿਆ ਕਰ।
ਜਿੰਨੀ ਸਾਨੂੰ ਪੈਲੀ ਆਉਂਦੀ ਓਨੀ ਇਹਨਾਂ ਨੂੰ ਆਉਂਦੀ ਆ।
ਮੈਂ ਕਹਿ ਦੂੰਗਾ ਜੋਬਨ ਨੂੰ, ਮੈਂ ਸਮਝਾ ਦੂੰਗਾ, ਤੂੰ ਚੁੱਪ ਕਰ।
ਤੁਸੀਂ ਏਦਾਂ ਹੀ ਕਰ ਕਰਕੇ ਟਾਲੀ ਜਾਇਆ ਕਰੋ, ਤੇ ਜਦੋਂ ਸਿਰ ਪਾੜੂਗਾ ਨਾ ਉਹ ਆਣ ਕੇ ਟੇਂਗਣਾ ਜਿਹਾ, ਫਿਰ ਤੁਸੀਂ ਮੁੜ ਕੇ ਗਾਂਹ ਹੋਣਾ ਜੇ।
ਓਏ ਉਹ ਨੀ ਗਾ ਇੰਨੇ ਜੋਗਾ ਹੈਗਾ।
ਸਾਡਾ ਮੁੰਡਾ ਜਾ ਵਾ ਕਿਤੇ ਕਿਤੇ ਬਾਹਰ ਨਿਕਲ ਕੇ ਕਿਤੇ ਕਿਸੇ ਨੂੰ ਓਏ ਵੀ ਕਹਿ ਜੇ, ਕਿਤੇ ਮੱਥੇ ਟੇਕਦਾ, ਕਿਤੇ ਸਤਿ ਸ੍ਰੀ ਅਕਾਲ ਬੁਲਾਉਂਦਾ, ਇੰਨਾ ਆਦਰ ਮਾਣ ਕਰਦਾ ਭੈਣ ਜੀ ਸ਼ਿੰਦੋ ਦਾ ਉਹ। ਇਹ ਮਾਸਾ ਜਿੰਨਾ ਸਾਨੂੰ ਇੰਨੀਆਂ ਗੱਲਾਂ ਕਰਦਾ, ਨਿੱਕਾ ਨਿੱਕਾ ਕਹਿ ਕੇ ਨਾ ਉਹਨੂੰ ਸਿਰ ਤੇ ਚੜਾ ਲਿਆ ਸਾਰਿਆਂ ਨੇ। ਤੁਸੀਂ ਦੱਸੋ ਕਿੱਥੇ ਸੋਨੇ ਦੀ ਚੀਜ਼, ਕਿੱਥੇ ਆ ਛਾਪ? ਮੈਂ ਤਾਂ ਛਾਪ ਪਾਈ ਨਹੀਂ, ਮੈਂ ਤਾਂ ਆਖਿਆ ਚੱਲ ਖਰਿਆ ਸੋਨੇ ਦੀ ਲੱਭ ਜੂਗੀ ਤੇ ਚੰਗਾ ਸਗੋਂ ਸੋਨਾ ਹੀ ਲੱਭ ਜੂ।
ਆਹ ਬਹਿ ਕੇ ਵੇਖ ਭਲਾ ਕੀ ਆ, ਮੈਨੂੰ ਤੇ ਦਿਖਣੇ ਪਿਆ।
ਤੈਨੂੰ ਪਹਿਲਾਂ ਕਿੱਦਾਂ ਤੁਹਾਨੂੰ ਦਿਖ ਗਿਆ, ਹੁਣ ਤੁਹਾਨੂੰ ਦਿਖਦਾ ਨਹੀਂਗਾ।
ਓਏ ਉਹ ਮੁੱਢ ਦੇ ਲਾਗੇ ਉਹ ਚਮਕਦਾ ਕੀ ਕਾਗਜ਼ ਜਿਹਾ।
ਜਾ ਮੰਨਾ ਬਹੁਤ ਜਾ ਕੇ ਚਲਾਕੀਆਂ ਕਰਦੇ ਫਿਰਦੇ ਤੁਸੀਂ।
ਨਹੀਂ ਚਲਾਕੀ ਨਹੀਂ ਕੋਈ ਵੀ, ਇੱਧਰ ਵੇਖ, ਉਹ ਤਰ੍ਹਾਂ ਫਲ ਲੱਗਾ ਹੀ ਉਹ ਤੇ ਲੱਗੇ ਥੋੜੇ ਹੀ ਉਦਾਂ, ਪਹਿਲਾ ਫਲ ਵਾ ਨਾ।
ਜਿਹੜੀ ਗੱਲ ਸੋਨੇ ਦੀ ਕਰਦੇ ਹੋ ਦੱਸੋ ਮੈਨੂੰ ਚਕਾਨੀਆਂ ਜੀਆਂ।
ਓਏ ਉਹ ਪੱਤਾ ਜਿਹਾ ਪਤਾ ਨੀ ਕੀ ਆ, ਮੈਂ ਆਖਿਆ ਖਰੀ ਮੁੰਦਰੀ ਆ ਖਰੇ ਤੇਰੀ, ਕਿਤੇ ਪਾਣੀ ਪੂਣੀ ਪਾਉਂਦੇ ਦੀ ਡਿੱਗ ਨਾ ਪਈ ਹੋਵੇ, ਮੈਂ ਹੋਰ ਤੇ ਗੱਲ ਕੋਈ।
ਆਓ ਭੈਣ ਜੀ ਆ ਹੀ ਗਈ ਆ।
ਮੈਂ ਦਵਿੰਦਰ ਤਾਂ ਆਈ ਆ ਵੀ ਉਹ ਤੇ ਨਿਆਣਾ ਵਾ।
ਹੈਂ? ਤੇ ਮੈਂ ਆਖਿਆ ਐਵੇਂ ਫੇਰ ਗਲ ਪਊਗਾ ਤੇਰੇ ਤੇ ਮੈਂ ਆਪ ਹੀ ਚੱਲ ਜਾਂਦੀ ਤੇਰੇ ਵੱਲ।
ਤੇ ਮੈਂ ਵੀ ਤੁਹਾਡੀ ਵੱਲ ਇਸੇ ਕਰਕੇ ਹੀ ਆਉਣ ਡਈ ਆ। ਮੈਂ ਨਹੀਂ ਆ ਵੀ ਮੈਂ ਆਖਾਂ ਭੈਣ ਨੂੰ ਵੀ ਸਮਝਾ ਹਾਂ ਇਹਨੂੰ ਉਹ ਥੋੜਾ ਬਹੁਤਾ।
ਹੈਂ, ਸਮਝਾਵਾਂ ਇਹਨੂੰ ਮੈਂ ਕੀ, ਬਾਹਰ ਜਾਂਦਾ ਤੇ ਬਾਹਰ ਨਿਆਣਿਆਂ ਨੂੰ ਮਖੌਲ ਕਰਦੇ ਆ, ਖਿਜਿਆ ਘਰ ਆਉਂਦਾ ਉਹ ਤੇ ਮੇਰੇ ਗਲ ਪੈਂਦਾ ਆ।
ਤੇ ਪਰ ਸਾਡੇ ਤੇ ਨਾ ਨਾ ਪਵੇ, ਤੁਹਾਡੇ ਪੈਂਦਾ, ਤੁਸੀਂ ਉਹਦੇ ਬਹੁਤ ਨਿਆਣੇ ਕਹਿੰਦੇ ਉਹਨਾਂ ਨਾਲ ਵਾਰਾ ਸਾਰਾ ਲਵੇ, ਤੇ ਸਾਨੂੰ ਕਿਉਂ ਕੁਛ ਕਹਿੰਦਾ ਵਾ?
ਕੁਛ ਨੀ ਤੈਨੂੰ ਕੀ
ਉਹ ਚੱਲ ਅੱਛਾ, ਕੁਛ ਨਹੀਂ ਆਖ ਦਿੱਤਾ ਦਵਿੰਦਰ, ਤੂੰ ਵੀ ਨਾ ਤੱਤੀ ਹੋਇਆ ਕਰ, ਕੋਈ ਗੱਲ ਨਹੀਂ ਗੀ।
ਤਾਈਓ ਤੇ ਮੈਂ ਆਈ ਆ ਤੇਰੇ ਵੱਲ ਵੀ ਫੇਰ ਐਵੇਂ ਤੇਰੇ ਗਲ ਪਊ ਆਣ ਕੇ।
ਕੀ ਉੱਥੇ ਮੈਂ ਵੀ ਆਖਣ ਡਿਆ ਭੈਣ, ਮੈਂ ਵੀ ਭਰਜਾਈ, ਮੈਂ ਵੀ ਇਹਨੂੰ ਆਖਿਆ ਨਿਆਣਾ ਸਿਆਣਾ, ਚੱਲ ਕੋਈ ਨਹੀਂ।
ਅੱਜ ਏਦਾਂ ਗੱਲਾਂ ਕਰਦਾ ਤੇ ਕੱਲ ਨੂੰ ਹੋਰ ਕਰੂਗਾ ਗੱਲਾਂ ਭੈਣ ਜੀ, ਫੇਰ ਬੁਰੇ ਲੱਗੀਦਾ ਵਾ।
ਖਿਜਿਆ ਰਹਿੰਦਾ ਵਾ ਉਹ। ਨਹੀਂ ਕਰਦਾ ਮੈਂ ਸਮਝਾਉਂਦੀ ਉਹਨੂੰ।
ਹੁਣ ਮੇਰਾ ਪੁੱਤ ਤੇ ਤੁਹਾਨੂੰ ਕਦੀ ਕਿਤੇ ਮਾੜੀ ਚੰਗੀ ਕਹੀ ਉਹਨੇ, ਤੁਸੀਂ ਦੱਸ ਦਿਓ।
ਉਹ ਸਿਆਣਾ ਵਾ, ਇਹ ਅਜੇ ਸਮਝ ਵੇ ਪਤਾ ਨਹੀਂ ਆ।
ਅਜੇ ਪਤਾ ਨੀ ਗਾ ਇਹਨੂੰ, ਚੱਲ ਕੋਈ ਨਹੀਂ। ਵੇਖੀਏ ਜਦੋਂ ਵਿਆਹ ਕੀਤਾ ਇਹਦਾ ਤੇ ਤੂੰ ਹੀ ਭੰਗੜਾ ਪਾਉਣਾ ਏਦਾਂ ਏਦਾਂ ਗਾਂਹ ਹੋ ਗਏ।
ਚਲੋ ਉਹ ਤੇ ਜਿੱਦਾਂ ਦੇ ਵੇਲੇ ਆਉਣਗੇ ਮਹਾਰਾਜ ਸੁੱਖ ਦੇ ਲਿਆਵੇ, ਅਸੀਂ ਸਾਰੇ ਕੰਮ ਕਰਾਂਗੇ, ਪਰ ਹੁਣ ਇਹਨੂੰ ਸਮਝ ਤੇ ਹੋਣੀ ਚਾਹੀਦੀ।
ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ
ਚੱਲ ਭੈਣ ਜੀ, ਹੁਣ ਮੈਂ ਅੱਜ ਹੁਣ ਨਹੀਂ ਕੋਈ ਗੱਲ ਕਰਦੀ, ਜੇ ਅੱਗੇ ਤੋਂ ਇਹਨੇ ਕੁਛ ਆਖਿਆ ਫੇਰ ਮੇਰੇ ਤੋਂ ਬੁਰਾ ਕੋਈ ਨਹੀਂ।
ਮੈਂ ਕੋਈ ਨਹੀਂ, ਮੈਂ ਸਮਝਾ ਲੂੰ ਤੈਨੂੰ, ਮੈਂ ਆਖਿਆ ਨਾ ਅੱਗੇ ਵੀ ਵੀ ਜੋਬਨ ਨੂੰ ਮੈਂ ਸਮਝਾ ਲੂੰਗਾ, ਕੋਈ ਗੱਲ ਨਹੀਂ ਕਿਹਾ, ਕੁਛ ਨਹੀਂ ਆਂਦਾ।
ਕੁਛ ਨਹੀਂ ਆਂਦਾ ਤੈਨੂੰ, ਉਹ ਨੀ ਕੁਛ ਨਹੀਂ ਆਂਦਾ, ਐਵੇਂ ਨਿਆਣਾ ਵਾ ਖਿਜਿਆ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਿਆਣਾ ਨਿਆਣਾ ਕਰਕੇ ਤਾਂ ਭੈਣ ਜੀ ਫਿਰ ਤੁਸੀਂ ਤੇ ਨਹੀਂ ਆਖਿਆ ਫਿਰ ਕਿਸੇ ਨੇ।
ਮੈਂ ਤੇ ਨੀ ਨਾ ਤੈਨੂੰ ਕੁਛ ਆਖਿਆ। ਜੇ ਮੈਂ ਲੜਾਈ ਕਰਨੀ ਤੇ ਮੈਂ ਮੁੰਡੇ ਦੇ ਮਗਰ ਲੱਗ ਕੇ ਤੇਰੇ ਨਾਲ ਬੋਲਦੀ, ਵੱਧ ਘੱਟ ਬੋਲਦੀ ਹੈ।
ਆਹੋ ਕਰ ਲੈ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਪਰ ਭੈਣ ਜੀ ਤੁਸੀਂ ਕਿਉਂ ਬੋਲਣਾ ਸੀਗਾ? ਬੋਲਿਆ ਤਾਂ ਮੁੰਡਾ ਮੇਰੇ ਨਾਲ ਵਾ, ਉਹਨੇ ਵੱਧ ਘੱਟ ਗੱਲਾਂ ਕੀਤੀਆਂ ਵਾ।
ਕੀ ਹੁਣ ਦੱਸ ਮੈਂ ਕਰਾਂ?
ਕਦੀ ਆਂਦਾ ਕੰਧਾਂ ਕਰ ਲਈਏ, ਕਦੀ ਆਂਦਾ ਕੁਛ ਕਰ ਲਈਏ। ਪਹਿਲਾਂ ਮਹਾਰਾਜ ਚਲੋ ਤੁਹਾਨੂੰ ਘਰ ਦਵੇ, ਪਹਿਲਾਂ ਘਰ ਬਣਾਓ, ਕੰਧਾਂ ਵੀ ਕਰ ਲਿਓ।
ਜੋ ਮੂੰਹ ਆਈ ਕੱਢ ਦਿੱਤੀ ਨਿਆਣੇ ਨੇ। ਮੈਂ ਹੁਣ
ਉਹ ਚੱਲ ਅੱਛਾ, ਛੱਡ ਵੀ ਦੇ ਖਹਿੜਾ ਹੁਣ, ਚੱਲ ਜਾ ਭਰਜਾਈ ਵਾਸਤੇ ਚਾਹ ਬਣਾ, ਆਜੋ ਬਹਿਨੇ ਚਾਹ ਚੂ ਪੀਨੇ ਆ।
ਨਹੀਂ, ਚਾਹ ਤੇ ਨੀ ਗੀ ਪੀਣੀ, ਮੈਂ ਤਾਂ ਸਬਜ਼ੀ ਧਰਨ ਡਈ ਸੀਗੀ।
ਅੱਛਾ ਅੱਛਾ।
ਤੇ ਉਹ ਇਹ ਖਲੋਤੀ ਸੀ ਕਿਤੇ ਤੇ ਉਹ ਬੋਲਣ ਡਿਆ ਪਿਆ।
ਮੈਂ ਕੋਠੇ ਤੇ ਹਵਾ ਲੈਣ ਨੂੰ ਚੜੀ ਹਾਂ, ਲੜਨ ਵਾਸਤੇ ਨਹੀਂ ਚੜੀ। ਹੁਣ ਇਹ ਇੰਨਾ ਬੋਲਦਾ, ਕੱਲ ਨੂੰ ਸਾਡਾ ਕੋਈ ਰਿਸ਼ਤੇਦਾਰ ਆ ਜੇ, ਉਹਨਾਂ ਨੂੰ ਮੈਂ ਲੈ ਕੇ ਏਦਾਂ ਕੋਠੇ ਚੜੂੰਗੀ, ਇਹ ਫੇਰ ਬੋਲਣ ਡੈ ਪਊਗਾ ਤੇ ਫੇਰ ਸਾਡੀ ਕਿੰਨੀ ਕੁ ਇੱਜ਼ਤ ਵਾ ਏਦਾਂ।
ਨਹੀਂ ਬੋਲ, ਉਹ ਨਹੀਂ ਬੋਲਦਾ।
ਚੱਲ ਆਜੋ ਹੁਣ, ਆਜੋ ਗਾ।
ਚੱਲ ਆਜੋ ਫੇਰ ਚਾਹ ਬਣਾਉਣੇ ਆ, ਆਜੋ ਹੁਣ।
ਆਜੋ ਆਜੋ।
ਨਹੀਂ, ਮੈਂ ਤਾਂ ਸਬਜ਼ੀ ਧਰੀ, ਮੈਂ ਤਾਂ ਕੜਛੀ ਫੇਰਨੀ ਆ ਵਿੱਚ ਤੇ ਮੈਂ ਆਖਿਆ ਚੱਲ ਮੈਂ ਆਪ ਹੀ ਦਵਿੰਦਰ ਵੱਲ ਚੱਲ ਜਾਂਦੀ ਆ।
ਚੱਲ ਅੱਛਾ ਕੋਈ ਨੀ, ਹੁਣ ਉਹਨੂੰ ਗਾੜੀ ਸਮਝਾ ਲਿਓ ਫੇਰ।
ਨਹੀਂ ਕਰਦਾ, ਨਹੀਂ ਬੋਲਦਾ, ਖਿਜਿਆ ਜਿਹਾ ਰਹਿੰਦਾ।
ਮਾਤਾ ਮੰਗ ਗਈ ਮਾਫੀ।
ਆਹੋ ਮਾਫੀਆਂ ਜੀ ਜੀ ਨਾ ਤੇ ਤੂੰ ਲੜਾਈ ਲੈਣਾ, ਹਰਾਮ ਦਿਆ, ਖਲੋ ਜਾ ਤੂੰ।
ਆ
ਤੇਰੇ ਮਰ ਜਾ ਨਹੀਂ ਤੇਰੇ, ਤੂੰ ਤੇ ਮੈਨੂੰ ਖਾ ਹੀ ਲਿਆ ਕਿਤੇ ਤੂੰ ਮੈਨੂੰ ਹੈ। ਖਲੋ ਜਾ, ਇਹਨੇ ਤੇ ਕਿਤੇ ਮੈਨੂੰ ਇੰਨਾ ਸਤਾਇਆ ਜਿੰਨਾ ਕੋਈ ਹਿਸਾਬ ਨਹੀਂ।
ਆ ਮੈਂ ਪਛਤਾਇਆ
ਹੋਰ ਕੀ ਆ, ਮਾਫੀਆਂ ਤੇ ਮੈਂ ਤੂੰ ਮੰਗਾਉਣ ਡਿਆ ਮੇਰੇ ਕੋਲੋਂ।
ਆ।
ਜੇ ਤੂੰ ਚੰਗਾ ਹੋਵੇ ਤੇ ਮੈਨੂੰ ਕੀ ਲੋੜ, ਉਹ ਤਾਂ ਆਪਣੇ ਕੋਠੇ ਤੇ ਖਲੋਤੀ, ਤੂੰ ਕਿਉਂ ਬੋਲਿਆ? ਉਹ ਤਾਂ ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ।
ਆ ਮੈਂ ਕੀ ਕਰਾਂ ਫਿਰ, ਮੈਨੂੰ ਗੁੱਸਾ ਆ ਜਾਂਦਾ ਵਾ।
ਗੁੱਸਾ ਤੈਨੂੰ ਆ ਜਾਂਦਾ ਵਾ, ਕੀ ਕਰਾਂ ਮੈਂ ਦੱਸ?
ਆ
ਉਹ ਨੀ ਇੰਨਾ ਸਤਾਇਆ ਤੂੰ ਕਿਤੇ ਮੈਨੂੰ।
ਮੈਂ ਤੈਨੂੰ ਕਾਹਦਾ ਸਤਾਇਆ ਵਾ? ਸਤਾਇਆ ਤੂੰ ਮੈਨੂੰ ਆ।
ਜੀ ਜੀ ਨਾਲ ਤਾਂ ਲੜਦਾ ਰਹਿਣਾ ਵਾ, ਮੈਂ ਕੀ ਕਰਾਂ?
ਆ
ਚੰਗਾ ਲੜਦਾ ਰਿਹਾ ਕਰ ਆਪੇ, ਮੈਂ ਨਹੀਂ ਹੁਣ ਕਿਸੇ ਵੱਲ ਜਾਣਾ।
ਚੰਗਾ, ਨਹੀਂ ਜਾਣਾ ਤੇ।